ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਤੁਹਾਡੇ ਵਾਸਤੇ ਇੱਕ ਨੀਲੇ ਤੇ ਚਿੱਟੇ ਕਲਰ ਦੇ ਵਿੱਚ ਲੈ ਕੇ ਆਇਆ ਸਵਰਾਜ ਟਰੈਕਟਰ। ਹੁਣ ਬਹੁਤ ਸੱਜਣ ਸੋਚਦੇ ਹੋਣਗੇ ਵੀ ਪਤਾ ਨਹੀਂ ਸੱਤ ਸੌ ਚੁਤਾਲੀ ਹੋਣਾ, ਪਤਾ ਨਹੀਂ ਸੱਤ ਸੌ ਪੈਂਤੀ ਹੋਣਾ। ਮਿੱਤਰੋ, ਨਾ ਤਾਂ ਸੱਤ ਸੌ ਚੁਤਾਲੀ ਹੈ ਨੇ ਤੇ ਨਾ ਸੱਤ ਸੌ ਪੈਂਤੀ ਹੈ। ਜਿਹੜਾ ਸਵਰਾਜ ਹੈ ਨਾ, ਉਹ ਹੈਗਾ ਧਰਮੇ ਸਵਰਾਜ ਅੱਠ ਸੌ ਤਰਤਾਲੀ X M। ਮਿੱਤਰੋ, ਅੱਜ ਕੱਲ੍ਹ ਨਾ ਬਹੁਤ ਸੱਜਣ ਨੇ ਇਹ ਟਰੈਕਟਰ ਨੂੰ ਪਸੰਦ ਕਰਦੇ ਆ, ਪਸੰਦ ਬਾਹਲੇ ਕਰਦੇ ਆ, ਤੇ ਗੱਲ ਉਹ ਹੋ ਜਾਂਦੀ ਆ ਵੀ ਮੈਂ ਕੱਲੀ ਤੇ ਮੁਲਾਹਜ਼ੇਦਾਰ ਵਾਲੇ ਕਿਹਦਾ ਕਿਹਦਾ ਮਾਣ ਰੱਖ ਲਾਂ। ਟਰੈਕਟਰ ਬਹੁਤ ਘੱਟ ਨੇ, ਲੱਭਣ ਵਾਲੇ ਬਾਹਲੇ ਨੇ, ਪਰ ਜੇ ਕਿਸੇ ਸੱਜਣ ਨੇ ਫਾਇਦਾ ਲੈਣਾ ਨਾ, ਇਹ ਟਰੈਕਟਰ ਨੂੰ ਲੈਣਾ ਤੇ ਫਟਾਫਟ ਸੰਪਰਕ ਕਰ ਲਿਓ। ਤੁਹਾਨੂੰ ਦੱਸਾਂਗੇ ਵੀ ਕਿਹੜੇ ਪਿੰਡ ਤੋਂ ਇਹ ਸੇਲ ਹੋਣ ਵਾਸਤੇ ਆਇਆ। ਅੱਜ ਪਹੁੰਚਿਆ ਹੋਇਆ ਬਰਨਾਲਾ ਮੰਡੀ ਦੇ ਵਿੱਚ। ਧਰਮੇ, ਪਹਿਲਾਂ ਤਾਂ ਨਾ ਜਮਾ ਟਾਇਰ ਦਿਖਾ ਦੇ, ਬਿਲਕੁਲ ਹੀ ਨਵੇਂ ਹਨਾ, ਤੇ ਟਾਇਰ ਮਗਰਲੇ ਵੀ ਦਿਖਾ ਦੇ। ਉਹ ਤੋਂ ਬਾਅਦ ਨਾ ਚਾਰੇ ਪਾਸੇ ਤੇ ਕੈਮਰਾ ਮਾਰਦੇ, ਗੱਲਾਂ ਬਾਤਾਂ ਤਾਂ ਪੂਰੀ ਐਂਡ ਨੇ, ਤੇ ਫਿਰ ਦੱਸਾਂਗੇ ਵੀ ਇਹ ਕਿੰਨਾ ਕੁ ਮਾਡਲ ਆ, ਕਿੰਨੇ ਕੁ ਘੰਟੇ ਚੱਲਿਆ ਹੋਇਆ। ਲੈ ਇੱਧਰ ਪਾਸੋਂ ਕਰਵਾ ਦੇ ਚੈੱਕ, ਇੱਧਰੋਂ ਵੀ ਕਰਵਾ ਦੇ ਚੈੱਕ, ਵੀ ਯਾਨੀ ਕਿ ਪੂਰੀ ਨਾ ਗਾਰੰਟੀ ਵਾਲਾ ਟਰੈਕਟਰ ਆ ਮਿੱਤਰੋ। ਝਰੀਟ ਟਰੈਕਟਰ ਦੇ ਕਿਸੇ ਪਾਸੇ ਵੀ ਨਹੀਂ ਹੈਗੀ, ਪੂਰੀ ਤਸੱਲੀ ਵਾਲਾ ਟਰੈਕਟਰ ਹੈ। ਤੇ ਹੁਣ ਮੈਂ ਤੁਹਾਨੂੰ ਮਾਡਲ ਪੁੱਛ ਲੈਂਦੇ ਹਾਂ, ਆਪਣੇ ਅੰਕਲ ਜੀ ਨਾਲ ਸੇਲ ਕਰਨ ਵਾਸਤੇ ਆਏ ਨੇ, ਥੋੜਾ ਜਿਹਾ ਜੱਕਦੇ ਨੇ, ਕਹਿੰਦੇ ਵੀ ਅਸੀਂ ਕਦੇ ਕੈਮਰੇ ਦੇ ਸਾਹਮਣੇ ਆਏ ਨਹੀਂ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਮਾਡਲ ਕਿੰਨਾ?
ਦੋ ਹਜ਼ਾਰ ਤੇਈ ਆ ਮਾਡਲ ਭਾਈ।
ਦੋ ਹਜ਼ਾਰ ਤੇਈ ਮਾਡਲ ਹੈ। ਤੇਈ ਦੇ ਕਿੰਨੇ ਕੁ ਮਹੀਨੇ ਚ ਨਿਕਲਿਆ ਹੋਣਾ ਇਹ?
ਹਾਂਜੀ, ਇਹ ਹੋਊਗਾ ਤੀਜੇ ਚੌਥੇ ਮਹੀਨੇ ਦਾ ਭਾਈ।
ਓਕੇ, ਮਾਰਚ ਅਪ੍ਰੈਲ ਦਾ ਨਿਕਲਿਆ ਹੋਇਆ।
ਹਾਂਜੀ ਹਾਂਜੀ ਹਾਂ
ਓਕੇ, ਤੇ ਮਿੱਤਰੋ ਮਾਡਲ ਹੈਗਾ ਦੋ ਹਜ਼ਾਰ ਤੇਈ।
ਹਾਂਜੀ।
ਤੇ ਜੇ ਗੱਲ ਕਰੀਏ ਜੀ, ਇਹ ਚੱਲਿਆ ਕਿੰਨਾ ਕੁ ਹੋਊਗਾ?
ਨੌ ਸੌ ਉੱਨੀ ਕੁ ਘੰਟੇ, ਨੌ ਸੌ ਪੰਦਰਾਂ ਹੋਊਗਾ ਬਸ।
ਤਾਂ ਮੈਂ ਚੈੱਕ ਕਰਕੇ ਇੱਧਰ ਨੌ ਸੌ ਉੱਨੀ ਘੰਟੇ ਕਹਿੰਦੇ ਨੇ ਅੰਕਲ ਜੀ ਵੀ ਚੱਲਿਆ ਹੋਇਆ।
ਹਾਂਜੀ ਹਾਂ,
ਨੌ ਸੌ ਉੱਨੀ ਹੈ। ਓਕੇ, ਤੇ ਆ ਠੀਕ ਹੈ ਜੀ।
ਡਬਲ ਪੰਪ ਚ ਆ ਜੀ।
ਆ ਦੇਖੀ, ਟਾਇਰ ਵੀ ਚੈੱਕ ਕਰਵਾ ਦੇ। ਮੂਹਰਲੇ ਟਾਇਰ ਤਾਂ ਜਮੀ ਨਵੇਂ ਨੇ ਜਿਹਦੇ, ਤੇ ਇਹ ਫਿਰ ਥੋੜੇ ਜਿਹੇ ਚੱਲ ਜੇ ਕਿਵੇਂ ਗਏ?
ਹਾਂਜੀ, ਐਮ ਆਰ ਐਫ ਦਾ। ਹਾਂਜੀ ਹਾਂ ਹਾਂਜੀ ਹਾਂ, ਬਸ ਫਿਰ ਵੀ ਦੋ ਸਾਲ ਹੋ ਗਏ ਜੀ ਟਰੈਕਟਰ ਨੂੰ ਚੱਲਦੇ ਨੂੰ, ਤਾਂ ਕੀ ਗੱਲ।
ਓਕੇ, ਤੇ ਆਹ ਰਿਮਾਂ ਦਾ ਚੈੱਕ ਕਰਵਾ ਦੇ।
ਹਾਂਜੀ ਹਾਂ, ਬਸ ਨਵਾਂ ਤਾਂ ਆਇਆ ਵੀ ਚੱਲਿਆ ਮਤਲਬ ਕਿ ਹੈਗਾ ਜੀ, ਤੇਈ ਆ ਜੀ।
ਹਾਂ, ਆਹ ਦੇਖੀ, ਹਾਲੇ ਤੱਕ ਜਿਵੇਂ ਕਹਿੰਦੀ ਨਾ, ਜਿਵੇਂ ਸਟਿੱਕਰਾਂ ਦੇ ਦਾਗ ਜੇ ਵੀ ਉਦਾਂ ਹੀ ਪਏ ਆ। ਤੇ ਬਾਕੀ ਹੋਰ ਹੈ ਹਨਾ, ਇਹ ਫੋਰ ਬਾਈ ਫੋਰ ਵੀਲ ਦੇ ਵਿੱਚ ਹੈ, ਫੋਰ ਵੀਲ ਦੇ ਵਿੱਚ ਹੈ ਮਿੱਤਰੋ।
ਹਾਂਜੀ ਹਾਂ ਹਾਂਜੀ, ਫੋਰ ਵੀਲ 'ਚ ਜੀ।
ਟਰੈਕਟਰ ਦਾ ਖੜਾਵਾ ਹੀ ਬਾਹਲਾ ਚੰਗਾ, ਸੋਹਣਾ ਹੀ ਬਾਹਲਾ ਲੱਗਦਾ, ਤੇ ਡਬਲ ਪੰਪ ਦੇ ਵਿੱਚ ਆ ਜਾਂਦਾ ਇਹ ਹਨਾ ਜੀ।
ਹਾਂਜੀ ਹਾਂ, ਡਬਲ ਪੰਪ
ਤੇ ਹੋਰ ਦੇਖੋ, ਆ ਸਾਰਾ ਕਲਰ ਓਰੀਜਨਲ ਹੀ ਹੈ ਨਾ ਜੀ ਸਾਰਾ।
ਸਾਰਾ ਓਰੀਜਨਲ ਜੀ, ਕਿਤੇ ਵੀ ਇਹਦੇ ਨੌ ਜਿੰਨਾ ਦਾਗ ਨਹੀਂ ਹੈਗਾ ਜੀ ਟਰੈਕਟਰ ਤੇ ਬਸ।
ਅੱਛਾ, ਤੇ ਤੁਸੀਂ ਇਹ ਦੇਖੋ ਮਿੱਤਰੋ, ਆਹ ਨਾ ਹਲੇ ਗਰੀਸਾਂ ਗਰੂਸਾਂ ਵਾਲੀਆਂ ਜਿਵੇਂ ਕਹਿੰਦੀ ਨਿਪਲਾਂ ਜੀਆਂ ਸਾਰੀਆਂ ਉਦਾਂ ਹੀ ਖੜੀਆਂ ਨੇ। ਹੁਣ ਤੁਹਾਨੂੰ ਇਹਦੇ ਵਿੱਚੋਂ ਕੰਡੀਸ਼ਨ ਦਿਖਾਉਣੇ ਆ, ਕਈ ਸੱਜਣ ਕਹਿਣਗੇ ਪਤਾ ਨਹੀਂ ਬਾਹਰੋਂ ਹੀ ਦਿਖਾਈ ਜਾਂਦਾ, ਪਾਲਸਾਂ ਮਾਰੀਆਂ ਹੋਈਆਂ ਨੇ ਹਨਾ।
ਹਾਂਜੀ ਹਾਂ,
ਦੇਖੋ ਤਾਂ ਮੈਂ ਜਮਾਂ ਹੀ ਸੁੱਕਾ ਪਿਆ ਮਿੱਤਰੋ, ਪੂਰਾ ਹੀ ਘੈਂਟ ਕੰਡੀਸ਼ਨ ਹੈ ਨਾ। ਤੁਸੀਂ ਇਹ ਮੰਨ ਕੇ ਚੱਲੋ ਵੀ ਜਿਵੇਂ ਏਜੰਸੀ ਦੇ ਵਿੱਚ ਖੜਾ, ਰੇਡੀਏਟਰ ਸਮਾਰ ਕੇ ਚੈੱਕ ਕਰਵਾ ਦੀ। ਹੋ ਗਿਆ, ਲੈ ਰੱਖ ਦਈਏ ਕਰਾਂ। ਸਵਰਾਜ ਅੱਠ ਸੌ ਤਰਤਾਲੀ ਆ ਮਿੱਤਰੋ, ਮਾਡਲ ਹੈਗਾ ਦੋ ਹਜ਼ਾਰ ਤੇਈ ਹਨਾ, ਤੇ ਫੋਰ ਵੀਲ ਦੇ ਵਿੱਚ ਆਹ ਦੇਖ ਸਾਰਾ ਕੁਝ ਓਕੇ ਆ ਪੂਰਾ ਹਨਾ। ਪੈਰਦਾਨ ਧਰਮੇ ਚੈੱਕ ਕਰਵਾਈ। ਮਿੱਤਰੋ, ਤੁਸੀਂ ਇਹ ਕਹੋਗੇ ਵੀ ਅਸੀਂ ਜੇ ਤੁਸੀਂ ਘਰੇ ਲੈ ਗਏ ਨਾ, ਤੁਹਾਡੇ ਗੁਆਂਢੀ ਗੁਆਂਢੀ ਇਹ ਸੋਚਣਗੇ ਵੀ ਪਤਾ ਨਹੀਂ ਨਵਾਂ ਕਢਵਾ ਲੇ। ਆਹ ਟਿਊਬਾਂ ਟਾਬਾਂ ਦਾ ਸਾਰਾ ਕਰਵਾ ਚੈੱਕ।
ਕੋਈ ਤੱਥ ਨਹੀਂ ਟਰੈਕਟਰ ਦੇ ਵਿੱਚ। ਅੰਕਲ ਜੀ, ਨੰਬਰ ਇਹਦਾ ਕਿੱਥੋਂ ਦਾ?
ਨੰਬਰ ਇਹਦਾ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਹੈ। ਕਿੰਨੀ ਪਾਰਟੀ ਦੇ ਨਾਮ ਹੋਏ?
ਹਾਂਜੀ, ਪੰਜਾਬ ਫਸਟ ਜੀ, ਫਸਟ ਫਸਟ ਹੀ ਆ ਜੀ ਇਹ ਤਾਂ।
ਅਸਾ ਫਾਸਟ ਹੀ ਹੈ।
ਹਾਂ, ਨਹੀਂ, ਰਿਸ਼ਤੇਦਾਰਾਂ ਤੋਂ ਲੈਤਾ ਜੀ, ਰਿਸ਼ਤੇਦਾਰਾਂ ਤੋਂ ਲੈਤਾ ਜੀ ਸਾਰਾ ਜੀ।
ਤੁਸੀਂ ਕਢਵਾਇਆ ਜਾਂ ਤੁਹਾਡੇ ਰਿਸ਼ਤੇਦਾਰਾਂ ਤੋਂ ਲਿਆਂਦਾ? ਕਿੱਥੋਂ? ਰਿਸ਼ਤੇਦਾਰਾਂ ਤੋਂ ਲੈਤਾ ਸੀ। ਓਕੇ, ਤੇ ਮੈਨੂੰ ਇਹ ਦੱਸਿਓ ਹੁਣ, ਨੰਬਰ ਵੀ ਤੁਸੀਂ ਦੱਸਤਾ ਇਹਦਾ ਪੰਜਾਬ ਦਾ ਹਨਾ, ਪਾਰਟੀ ਵੀ ਫਾਸਟ ਹੈ, ਚੱਲਿਆ ਵੀ ਨੌ ਸੌ ਉੱਨੀ ਘੰਟੇ ਆ ਮੈਂ ਕਹਣਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਨੌ ਸੌ ਉੱਨੀ ਘੰਟੇ ਜੀ। ਹਰ ਇੱਕ ਚੀਜ਼ ਦੇ ਦੇਣਦਾਰ ਹੋਵਾਂਗੇ।
ਓਕੇ,
ਇਹਦੇ ਹੁੱਡ ਵੀ ਆ ਜੀ ਨਾਲ, ਮਤਲਬ ਕਿ ਹੁੱਡ ਵੀ ਦੇਵਾਂਗੇ ਜੀ।
ਅੱਛਾ ਹੁੱਡ ਵੀ ਆਪਾਂ ਨਾਲ ਦੇਣਾ।
ਹਾਂ, ਹੁੱਡ ਦੇਵਾਂਗੇ, ਹੈਗਾ ਜੀ ਇਹਦਾ ਹੁੱਡ, ਹੁੱਡ ਹੈਗਾ ਜੀ।
ਲੈ ਮਿੱਤਰੋ, ਇਹ ਵੀ ਹਾਂ ਇਹ ਵੱਡੀ ਗੱਲ ਹੁੰਦੀ ਹੈ ਵੀ ਇਹਦੇ ਨਾਲ ਹੁੱਡ ਨਾਲ ਮਿਲੂ ਜਿਹੜੇ ਸੱਜਣ ਇਹਨੂੰ ਖਰੀਦਣਗੇ, ਓਰੀਜਨਲ ਹੁੱਡ।
ਹਾਂ, ਬਿਲਕੁਲ ਹੈ, ਮਿਲੂਗਾ ਜੀ, ਜਿਹੜੀ ਹੈਗੀ ਹੁੱਡ ਨਾਲ ਆ ਜੀ, ਓਰੀਜਨਲ ਹੁੱਡ ਆ ਜੀ, ਨਾਲ ਓਰੀਜਨਲ ਹੁੱਡ ਹੀ ਲੱਗਿਆ ਜੀ, ਆਪਾਂ ਕੋਈ ਲਾਉਣੀ ਨਹੀਂ ਚੀਜ਼ ਇਹਦੇ ਨਾਲ ਜੀ।
ਓਕੇ, ਤੇ ਮੈਨੂੰ ਇਹ ਦੱਸਿਓ ਜੀ, ਇਹ ਬਣੂ ਕਿੰਨੇ ਦਾ?
ਇਹ ਛੇ ਲੱਖ ਤੇ ਸੱਤਰ ਹਜ਼ਾਰ ਦਾ ਦੇਵਾਂਗੇ ਜੀ।
ਛੇ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਹੈ, ਦਓਗੇ ਕਿੰਨੇ ਦਾ?
ਹਾਂ ਹਾਂਜੀ, ਡਿਮਾਂਡ ਆ ਜੀ, ਬਸ ਮਾਨਤਾਨ ਹੋ ਜਾਊਗਾ ਜੀ, ਕਰ ਦਾਂਗੇ ਜੀ, ਬਸ ਸਾਰਾ ਕੁਛ ਦੇ ਦਾਂਗੇ ਜੀ ਮੌਕੇ ਤੇ ਜਿਹੜਾ ਹਾਂਜੀ ਹਾਂ, ਕੋਈ ਗੱਲ ਨਹੀਂ, ਦੇ ਦਾਂ ਦੇ ਦਾਂਗੇ ਜੀ ਟਰੈਕਟਰ ਨੂੰ ਆਪਾਂ, ਕੋਈ ਗੱਲ ਨਹੀਂ।
ਕਿੰਨਾ ਕੁ ਡਿਸਕਾਊਂਟ ਕਰ ਦੋਗੇ? ਕਿੰਨਾ ਕੁ ਕਰ ਦਈਏ? ਇਹ ਦੱਸ ਹੀ ਦਿਓ ਥੋੜਾ ਜਿਹਾ। ਹੈ ਮੌਕੇ ਤੇ ਕਰੋਗੇ? ਤੇ ਲੈ ਮਿੱਤਰੋ, ਜੇ ਕਿਸੇ, ਠੀਕ ਹੈ ਜੀ, ਜੇ ਕਿਸੇ ਸੱਜਣ ਨੇ ਮਿੱਤਰੋ ਸਵਰਾਜ ਅੱਠ ਸੌ ਤਰਤਾਲੀ X M ਖਰੀਦਣਾ ਨਾ, ਤੁਹਾਡਾ ਪਿੰਡ ਕਿਹੜਾ ਜੀ?
ਹਾਂਜੀ, ਪਿੰਡ ਢਿਲਵਾਂ ਜੀ ਸਾਡਾ, ਜ਼ਿਲ੍ਹਾ ਬਰਨਾਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਢਿੱਲਵਾਂ, ਬਰਨਾਲੇ ਦੇ ਨੇੜੇ ਪੈ ਜਾਂਦਾ ਹਨਾ? ਹਾਂ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਮਿੱਤਰੋ, ਅੱਜ ਬਰਨਾਲਾ ਮੰਡੀ 'ਚ ਸੇਲ ਹੋਣ ਵਾਸਤੇ ਆਇਆ। ਮੈਂ ਕਿਹਾ ਵੱਖਰਾ ਜਿਹਾ ਟਰੈਕਟਰ ਆ, ਕਿਉਂ ਨਾ ਸਾਡੇ ਸੱਜਣਾ ਮਿੱਤਰਾਂ ਨੂੰ ਦਿਖਾ ਦਈਏ ਨਾ। ਫੋਨ ਮੈਨੂੰ ਬਹੁਤ ਆਉਂਦੇ ਹੁੰਦੇ ਆ, ਕਹਿੰਦੇ ਬਈ ਸਵਰਾਜ X M ਹੋਵੇ ਕੋਈ। ਮੈਂ ਕਿਹਾ ਵੀ ਮੈਂ ਤਾਂ ਅੱਜ ਤੱਕ ਕੋਈ ਸਾਡੇ ਏਰੀਏ 'ਚ ਟਰੈਕਟਰ ਦੇਖੇ ਨਹੀਂ, ਅੱਜ ਪਹਿਲਾ ਟਰੈਕਟਰ ਆਇਆ, ਨਵੀਂ ਚੀਜ਼ ਹੈ ਹਨਾ।
ਹਾਂਜੀ ਹਾਂ, ਹੈ ਨਵੀਂ ਚੀਜ਼ ਆਈ ਬਿਲਕੁਲ ਇਹ ਸਾਰਾ। ਹਾਂਜੀ ਹਾਂ,
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਇੱਕ ਸੌ ਚੁਹੱਤਰ ਜੀ, ਇਕਿਆਸੀ ਇਕਿਆਸੀ ਜ਼ੀਰੋ।
ਹਾਂਜੀ, ਓਕੇ। ਲੈ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਨਾ ਤਾਂ ਕਰੋ ਸੰਪਰਕ। ਸਵਰਾਜ ਅੱਠ ਸੌ ਤਰਤਾਲੀ ਨੰਬਰ ਪੰਜਾਬ ਦਾ, ਫਸਟ ਪਾਰਟੀ ਦੇ ਨਾਮ ਹੈ, ਨੌ ਸੌ ਉੱਨੀ ਘੰਟੇ ਚੱਲਿਆ। ਲੁੱਟੋ ਮੇਲਾ।
ਹਾਂਜੀ ਬਿਲਕੁਲ ਜੀ, ਹਾਂਜੀ ਸਰ।